ਸਾਹਿਬ ਤੁਹਾਨੂੰ ਨੰਬਰ ਦੇ ਦੇਣਗੇ, ਉੱਥੇ ਫੋਨ ਕਰਨਾ, ਨਾਮ ਕੁਛ ਨਹੀਂ ਲਿਖਣਾ ਹੈਗਾ। ਠੀਕ ਹੈ ਸਰ। ਸਾਨੂੰ ਸਿਰਫ ਇਨਫੋਰਮੇਸ਼ਨ ਹੀ ਚਾਹੀਦੀ। ਸਾਰਿਆਂ ਨੂੰ ਜਿੱਦਾਂ ਪਹਿਲਾਂ ਪਤਾ ਹੀ ਹੈ, ਪਹਿਲਾਂ ਵੀ ਕਾਸੋ ਕਰਵਾਏ ਨੇ ਔਰ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਰਲ ਕੇ ਔਰ ਸਾਰੇ ਪੰਜਾਬੀ ਰਲ ਕੇ ਇਸ ਚੀਜ਼ ਦੇ ਅਗੇਂਸਟ ਹੈ ਕਿ
ਬੰਦੇ ਆਏ ਸਾਡੇ ਬਾੜ ਇੱਕ ਨੰਬਰ ਦੇ ਵਿੱਚ, ਇਹਨਾਂ ਨੇ ਤਲਾਸ਼ੀਆਂ ਲਈਆਂ, ਨਸ਼ਾ ਨਹੀਂ ਮਿਲਿਆ ਇਹਨਾਂ ਨੂੰ। ਤੇ ਜਿੱਥੇ ਨਸ਼ਾ ਵਿਕਦਾ ਗਿਆ, ਉਹਨਾਂ ਨੂੰ ਉੱਥੇ।
ਸਾਰਿਆਂ ਨੂੰ ਜਿੱਦਾਂ ਪਹਿਲਾਂ ਪਤਾ ਹੀ ਹੈ, ਪਹਿਲਾਂ ਵੀ ਕਾਸੋ ਕਰਵਾਏ ਨੇ ਔਰ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਰਲ ਕੇ ਔਰ ਸਾਰੇ ਪੰਜਾਬੀ ਰਲ ਕੇ ਇਸ ਚੀਜ਼ ਦੇ ਅਗੇਂਸਟ ਹੈ ਕਿ ਪੰਜਾਬ ਦੇ ਵਿੱਚ ਕੋਈ ਡਰੱਗਸ ਵਿਕਣ। ਸੋ ਇਸ ਕਰਕੇ ਤੁਸੀਂ ਦੇਖਿਆ ਹੋਣਾ ਕਿ ਪੰਜ ਮੈਂਬਰ ਦੀ ਕਮੇਟੀ ਵੀ ਬਣਾਈ ਹੈ ਸੀਐਮ ਸਾਹਿਬ ਨੇ ਔਰ ਡੀਜੀ ਸਾਹਿਬ ਤਾਂ ਬਾਕੀ ਸਾਰੇ ਅਫਸਰ ਵੀ ਇਸ ਵੇਲੇ ਸਾਰੇ ਪੰਜਾਬ ਦੇ ਵਿੱਚ ਫੈਲੇ ਹੋਏ ਨੇ, ਕਾਸੋ ਕਰਵਾ ਨੇ ਸਾਰੇ ਯੂਨਿਟਸ ਦੇ ਵਿੱਚ, ਜਿੰਨੀਆਂ ਵੀ ਕਮਿਸ਼ਨਰੇਟ ਹੈਗੇ ਜਾਂ ਐਸਐਸਪੀ ਜਿੱਥੇ ਵੀ ਲੱਗੇ ਹੋਏ ਨੇ, ਤਾਂ ਕਿ ਜਿਹੜੇ ਜਿੱਥੇ ਸਸਪੀਸ਼ਨ ਹੈ, ਸਾਨੂੰ ਸਾਨੂੰ ਕੋਈ ਪਤਾ ਕੋਈ ਡਰੱਗ ਵੇਚਦਾ, ਜਿੱਥੇ ਐਕਸਟੈਂਟ ਜ਼ਿਆਦਾ ਆ, ਉੱਥੇ ਕਾਸੋ ਕਰਵਾ ਕੇ ਇਹਨਾਂ ਲੋਕਾਂ ਨੂੰ ਫੜ ਕੇ ਜੇਲ੍ਹਾਂ 'ਚ ਦਿੱਤਾ ਜਾਵੇ ਤਾਂ ਕਿ ਪੰਜਾਬ ਨੂੰ ਡਰੱਗ ਤੋਂ ਮੁਕਤ ਕਰਵਾਇਆ ਜਾ ਸਕੇ।
ਸਰ ਰੀ ਰੀ
ਰੀਹੈਬ ਵਾਸਤੇ ਜੀ ਉਹ ਮੈਡੀਕਲ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ। ਅਗਰ ਕੋਈ ਬੰਦਾ is willing to go for the de addiction and all that, they will admitted by the the health authorities to the hospitals. C M O ਸਾਹਿਬ ਉਹਦੇ ਨੋਡਲ ਅਫਸਰ ਨੇ, ਉਹਨਾਂ ਨੇ ਕੁਝ ਸਪੈਸ਼ਲ ਜਿਹੜੇ ਆ ਉਹ ਬੈੱਡ ਵੀ ਰੱਖੇ ਹੋਏ ਹੋਏ ਇਹਨਾਂ ਲਈ ਤਾਂ ਕਿ ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕੀਤਾ ਜਾ ਸਕੇ ਔਰ ਇਹਨਾਂ ਦੀਆਂ ਡਰੱਗਸ ਛਡਾਈਆਂ ਜਾ ਸਕਣ।
ਸਰ ਕੀ ਕਲੱਬਾਂ
ਬਿਲਕੁਲ, ਰਾਦਰ ਅਸੀਂ ਤਾਂ ਇਹੋ ਚਾਹਾਂਗੇ ਹਰੇਕ ਪੰਜਾਬੀ ਅੱਗੇ ਆਵੇ। ਕੋਈ ਵੀ ਆਦਮੀ ਇਕੱਲਾ ਕਲੱਬ ਨਹੀਂ ਹੈ, ਹਰੇਕ ਦਾ ਹੀ ਫਰਜ਼ ਬਣਦਾ ਹੈ, ਕਿਉਂਕਿ ਇਹ ਜਿਹੜੀ ਅੱਗ ਲੱਗੀ ਹੋਈ ਹੈ ਇਹ ਕਿਸੇ ਦੇ ਵੀ ਘਰ ਜਾ ਸਕਦੀ ਹੈ, ਕਿਸੇ ਦਾ ਬੱਚਾ ਵੀ ਐਡਿਕਟ ਹੋ ਸਕਦਾ। ਉਹਨੂੰ let's root it out from the entire Punjab. ਆਪਾਂ ਰਲ ਕੇ ਸਾਰੇ ਪੰਜਾਬੀ ਇਹਨੂੰ ਖਤਮ ਕਰੀਏ।
ਸਰ, ਜਿਹੜੇ ਮੇਨ ਨਸ਼ਾ
ਉਹਨਾਂ ਨੂੰ ਵੀ ਟੈਕਲ ਕੀਤਾ ਜਾਵੇਗਾ। ਬੇਸਿਕ ਗੱਲ ਤੇ ਇਹ ਆ, ਇਹਨਾਂ ਦੀਆਂ ਪ੍ਰਾਪਰਟੀਆਂ ਵੀ ਜ਼ਬਤ ਕੀਤੀਆਂ ਜਾ ਰਹੀਆਂ, ਇਹਨਾਂ ਨੇ ਜਿਹੜੇ ਅਨਆਥੋਰਾਈਜ਼ਡ ਕੰਸਟਰਕਸ਼ਨ ਕੀਤੀ ਉਹ ਵੀ ਢਾਈ ਜਾ ਰਹੀ ਆ, ਇੱਕ ਸਟਰੋਂਗ ਮੈਸੇਜ ਦੇਣ ਲਈ ਕਿ ਇਹ ਜਿਹੜੇ ਤੁਸੀਂ ਪਾਪ ਦੇ ਪੈਸੇ ਇਕੱਠੇ ਕਰ ਰਹੇ ਹੋ, ਇਹ ਤੁਹਾਡੇ ਕਿਸੇ ਕੰਮ ਨਹੀਂ ਆਉਣੇ, ਇੱਥੇ ਹੀ ਖਤਮ ਕਰ ਦਿਆਂਗੇ।
ਸਰ, ਕੀ ਅਜਿਹਾ ਹੋ ਸਕਦਾ?
ਅਨਆਥੋਰਾਈਜ਼ਡ ਜਿਹੜੀ ਕੰਸਟਰਕਸ਼ਨ ਹੈ ਉਹ ਤਾਂ ਹੈ ਹੀ ਗਵਰਨਮੈਂਟ ਲੈਂਡ ਦੇ ਉੱਤੇ। ਗਵਰਨਮੈਂਟ ਨੇ ਉਹਨੂੰ ਲੈਂਡ ਨੂੰ ਕਿਵੇਂ ਯੂਜ਼ ਕਰਨਾ, it is for the government to decide for that matter. I will not comment upon that because I am a police officer, not a civil officer. So ਕੋਈ ਨਾ ਕੋਈ ਸੀਐਮ ਸਾਹਿਬ ਤੇ ਉਹਨਾਂ ਦੇ ਜਿੰਨੇ ਵੀ ਮਿਨਿਸਟਰ ਸਾਹਿਬਾਨ ਨੇ, ਕੋਈ ਨਾ ਕੋਈ ਇਹਦੇ ਬਾਰੇ ਪਾਲਿਸੀ ਜ਼ਰੂਰ ਬਣਾਉਣਗੇ। ਕਰਾਂਗੇ ਜੀ। ਸਾਡੇ ਤੇ ਐਜੂਕੇਸ਼ਨ ਸੈੱਲ ਵੀ ਬਣੇ ਹੋਏ ਨੇ, ਸਾਡੇ ਆਫੀਸਰ ਸਾਹਿਬਾਨ ਸਕੂਲਾਂ ਦੇ ਵਿੱਚ ਜਾ ਕੇ, ਜਿੱਥੇ ਖੇਡਾਂ ਹੋ ਰਹੀਆਂ ਉੱਥੇ ਜਾ ਕੇ, ਮਹੱਲਿਆਂ ਤੱਕ ਜਾ ਕੇ ਸਾਰਿਆਂ ਨੂੰ ਇਹਨਾਂ ਨੂੰ ਅਵੇਅਰ ਕਰਨਾ ਚਾਹੀਦਾ। ਸਾਡਾ ਵੀ ਫਰਜ਼ ਬਣਦਾ, ਤੁਹਾਡਾ ਵੀ ਫਰਜ਼ ਬਣਦਾ। ਇੱਕ ਮੀਡੀਆ ਇੱਕ ਇਹੋ ਜਿਹਾ ਇੰਸਟਰੂਮੈਂਟ ਹੈ ਜਿਹਦੇ ਦੁਆਰਾ ਅਸੀਂ ਆਪਣੇ ਅਹਿਸਾਸ, ਆਪਣੀਆਂ ਪਾਲਿਸੀਜ਼ ਐਂਡ ਆਲ that ਲੋਕਾਂ ਤੱਕ ਪਹੁੰਚਾ ਸਕਦੇ ਹਾਂ। ਸੋ ਕਿਰਪਾ ਕਰਕੇ ਇਹਨੂੰ ਜ਼ਿਆਦਾ ਜ਼ਿਆਦਾ ਲੋਕਾਂ ਦੇ ਨੋਟਿਸ ਲਿਆਓ। ਕਿਸੇ ਨੂੰ ਕੋਈ ਇਸ਼ੂ ਹੈਗਾ, ਹੁਣ ਡਰੱਗ ਦੀ ਲਾਈਨ ਵੀ ਬਣਾਈ ਹੋਈ ਹੈ, ਉਹ ਟੋਲ ਫ੍ਰੀ ਲਾਈਨ ਹੈ, ਉਹਦੇ ਤੇ ਕੋਈ ਵੀ ਬੰਦਾ ਕਾਲ ਕਰਕੇ ਇਨਫੋਰਮੇਸ਼ਨ ਦੇ ਸਕਦਾ। ਸੇਵ ਪੰਜਾਬ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਉਹਦੇ ਬਾਰੇ। ਫਿਰ ਹਰੇਕ ਡਿਸਟ੍ਰਿਕਟ ਦੇ ਵਿੱਚ ਕੰਟਰੋਲ ਰੂਮ ਹੈ, ਇੱਕ ਸੌ ਬਾਰਾਂ ਤੇ ਡਾਇਲ ਕਰਕੇ ਦੱਸੋ। ਬਹੁਤ ਅਵੈਨਿਊ ਖੋਲ੍ਹੇ ਨੇ ਸਰਕਾਰ ਨੇ ਤਾਂ ਕਿ ਕੋਈ ਵੀ ਬੰਦਾ ਇਨਫੋਰਮੇਸ਼ਨ ਦੇਵੇਗਾ, ਉਹਦਾ ਨਾਂ ਸੀਕ੍ਰੇਟ ਰੱਖਿਆ ਜਾਏਗਾ, ਉਹਦੇ ਬਾਰੇ ਪੁੱਛਿਆ ਨਹੀਂ ਜਾਏਗਾ। ਬੇਸਿਕ ਟਾਰਗੇਟ ਤੇ ਜਿਹੜੇ ਹੈਗੇ ਆ ਉਹ ਇਹ ਡਰੱਗ ਸਪਲਾਇਰ ਹੀ ਨੇ।
ਠੀਕ, thank you.
ਬੰਦੇ ਆਏ ਸਾਡੇ ਵਾਰਡ ਇੱਕ ਨੰਬਰ ਦੇ ਵਿੱਚ, ਇਹਨਾਂ ਨੇ ਤਲਾਸ਼ੀਆਂ ਲਈਆਂ, ਨਸ਼ਾ ਨਹੀਂ ਮਿਲਿਆ ਇਹਨਾਂ ਨੂੰ। ਪਰ ਜਿੱਥੇ ਨਸ਼ਾ ਵਿਕਦਾ ਹੈਗਾ, ਉਹਨਾਂ ਨੂੰ ਉੱਥੇ ਕੰਪਲੇਂਟ ਕਰਨੀ ਚਾਹੀਦੀ ਬੰਦਿਆਂ ਨੂੰ, ਉੱਥੇ ਬੰਦੇ ਫੜਨ ਜਿੱਥੇ ਨਸ਼ਾ ਵਿਕਦਾ ਹੈਗਾ। ਵਾਰਡ ਨੰਬਰ ਨੂੰ ਕਿਉਂ ਬਦਨਾਮ ਕਰ ਰਹੇ ਹੋ ਸਾਡੇ ਸਦਾਵਰਤ ਨੂੰ? ਨਹੀਂ ਕਰਨਾ ਚਾਹੀਦਾ ਬਦਨਾਮ। ਇਹ ਮੈਂ ਪ੍ਰਸ਼ਾਸਨ ਅੱਗੇ ਵੀ ਕਰਨਾ ਚਾਹੁੰਦਾ ਵਾਂ ਗੱਲ, ਪੰਜਾਬ ਪੁਲਿਸ ਅੱਗੇ ਵੀ ਕਰਨਾ ਚਾਹੁੰਦਾ। ਪੰਜਾਬ ਪੁਲਿਸ ਦੇ ਆਪਾਂ ਨਾਲ ਖੜ੍ਹੇ ਦੇ ਹਾਂ, ਜੋ ਪੰਜਾਬ ਪੁਲਿਸ ਕਹੇਗੀ ਆਪਾਂ ਉਹਨਾਂ ਦੇ ਨਾਲ ਖੜ੍ਹੇ ਦੇ ਹਾਂ। ਜਿੱਥੇ ਸਾਨੂੰ ਕਹੇਗੀ ਆਪਾਂ ਉੱਥੇ ਡਿਊਟੀ ਲਾਵਾਂਗੇ, ਉਹਨਾਂ ਨਾਲ ਖੜ੍ਹ ਕੇ ਅਸੀਂ। ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਤੁਹਾਡੇ ਵੱਲ
ਦੇਖੋ, ਮੈਂ ਤਾਂ ਕਹਿਣ ਦੀ ਮੇਰੀ ਗੱਲ ਇਹ ਹੈਗੀ ਹੈ, ਜਿੱਥੇ ਨਸ਼ਾ ਵਿਕਦਾ ਹੈਗਾ ਵੇ, ਪ੍ਰਸ਼ਾਸਨ ਨੂੰ ਤਾਂ ਉੱਥੇ ਜਾਣਾ ਚਾਹੀਦਾ ਵੇ। ਜਿੱਥੇ ਨਸ਼ਾ ਨਹੀਂ ਵਿਕਦਾ, ਉੱਥੇ ਕਿਉਂ ਆਉਂਦੀ ਹੈ ਪ੍ਰਸ਼ਾਸਨ? ਪ੍ਰਸ਼ਾਸਨ ਕਿਉਂ ਪਰੇਸ਼ਾਨ ਕਰਦੀ ਲੋਕਾਂ ਨੂੰ ਆ ਕੇ? ਪਰ ਮੈਂ ਚਲੋ ਠੀਕ ਹੈ, ਉਹਦੀ ਡਿਊਟੀ ਹੈ, ਆਉਣਾ ਚਾਹੀਦਾ ਵੇ, ਪਰ ਮਿਲਦਾ ਤਾਂ ਕੁਛ ਵੀ ਨਹੀਂ ਇੱਥੋਂ ਵਾਰਡ ਨੰਬਰ ਇੱਕ ਦੇ ਸਦਾਵਰਤ ਵਾਰਡ 'ਚ। ਜਿੱਥੇ ਮਿਲਦਾ ਵੇ ਉਹਨਾਂ ਨੂੰ ਫੜੋ।
ਮਿੰਟ।
ਬਦਨਾਮ ਕੀਤਾ ਜਾ ਰਿਹਾ ਸਾਡੇ ਵਾਰਡ ਨੂੰ, ਬਦਨਾਮ ਕੀਤਾ ਜਾ ਰਿਹਾ ਮਹੱਲੇ ਨੂੰ। ਮੈਂ ਇਸ ਪ੍ਰਸ਼ਾਸਨ ਅੱਗੇ ਗੱਲ ਕਰਨਾ ਚਾਹੁੰਦਾ ਵਾਂ, ਪਰ ਇਸ ਵਾਰਡ ਦੇ ਵਿੱਚ ਅ, ਨਸ਼ਾ ਨਹੀਂ ਵਿਕਦਾ ਹੈਗਾ। ਜਿੱਥੇ ਨਸ਼ਾ ਵਿਕਦਾ, ਤੁਸੀਂ ਉਹਨਾਂ ਨੂੰ ਫੜੋ ਜਾ ਕੇ।
ਠੀਕ।